ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਫੈਡਰਲ ਸਰਕਾਰ ਨੇ ਮੰਗਲਵਾਰ ਨੂੰ ਕਿਊਬਾ ਦੇ ਲਈ ਆਪਣੀ ਟਰੈਵਲ ਐਡਵਾਈਜ਼ਰੀ ਅਪਡੇਟ ਕਰਦਿਆਂ ਕੈਨੇਡੀਅਨ ਯਾਤਰੀਆਂ ਨੂੰ ਉੱਚ ਪੱਧਰੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ। ਕਿਊਬਾ ਸਰਦੀਆਂ ਦੇ ਮੌਸਮ ਦੌਰਾਨ ਕੈਨੇਡੀਅਨ ਸੈਲਾਨੀਆਂ ਦੇ ਲਈ ਇੱਕ ਲੋਕਪ੍ਰਿਯ ਟਿਕਾਣਾ ਹੈ, ਪਰ ਉੱਥੇ ਵੱਧ ਰਹੀ ਬਿਜਲੀ, ਫਿਊਲ ਅਤੇ ਖਾਣ-ਪੀਣ ਦੀ ਘਾਟ ਨੇ ਚਿੰਤਾ ਵਧਾ ਦਿੱਤੀ ਹੈ। ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਐਡਵਾਈਜ਼ਰੀ ਅਨੁਸਾਰ ਕਿਊਬਾ ਦੇ ਵਿੱਚ ਬਿਜਲੀ, ਪਾਣੀ, ਖਾਣਾ ਅਤੇ ਦਵਾਈਆਂ ਵਰਗੀਆਂ ਬੁਨਿਆਦੀ ਜ਼ਰੂਰਤਾਂ ਦੀ ਕਮੀ ਲਗਾਤਾਰ ਵੱਧ ਰਹੀ ਹੈ, ਜਿਸ ਦਾ ਅਸਰ ਹੁਣ ਰਿਜ਼ੋਰਟਾਂ ਅਤੇ ਹੋਟਲਾਂ ਤੇ ਵੀ ਪੈ ਸਕਦਾ ਹੈ। ਹਾਲਾਤ ਅਨਿਸ਼ਚਿਤ ਨੇ ਅਤੇ ਹੋਰ ਵੀ ਵਿਗੜ ਸਕਦੇ ਨੇ, ਜਿਸ ਦੇ ਨਾਲ ਉਡਾਨਾਂ ਦੇ ਵਿੱਚ ਰੁਕਾਵਟਾਂ ਪੈਦਾ ਹੋਣ ਦੀ ਸੰਭਾਵਨਾ ਹੈ। ਕਿਊਬਾ ਦੇ ਵਿੱਚ ਹਰ ਰੋਜ਼ ਲੰਬੇ ਸਮੇਂ ਦੇ ਲਈ ਯੋਜਨਾਬੱਧ ਬਿਜਲੀ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਕਈ ਵਾਰ ਅਚਾਨਕ ਬਿਜਲੀ ਬੰਦ ਹੋਣ ਦੀਆਂ ਘਟਨਾਵਾਂ 24 ਘੰਟੇ ਤੋਂ ਵੀ ਵੱਧ ਸਮੇਂ ਤੱਕ ਜਾਰੀ ਰਹਿੰਦੀਆਂ ਨੇ। ਹਾਲਾਂਕਿ ਵੱਡੇ ਹੋਟਲ ਅਤੇ ਰਿਜ਼ੋਰਟ ਜਨਰੇਟਰ ਵਰਤਦੇ ਨੇ, ਪਰ ਫਿਊਲ ਦੀ ਘਾਟ ਕਾਰਨ ਇਹਨਾਂ ਸਹੂਲਤਾਂ ਉੱਤੇ ਵੀ ਅਸਰ ਪੈ ਰਿਹਾ ਹੈ, ਜਿਸ ਨਾਲ ਭੋਜਨ, ਪਾਣੀ ਅਤੇ ਗਰਮ ਪਾਣੀ ਦੀ ਸਪਲਾਈ ਪ੍ਰਭਾਵਿਤ ਹੋ ਰਹੀ ਹੈ। ਐਡਵਾਈਜ਼ਰੀ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਫਿਊਲ ਦੀ ਘਾਟ ਕਾਰਨ ਦੇਸ਼ ਦੇ ਵਿੱਚ ਯਾਤਰਾ ਕਰਨਾ ਵੀ ਮੁਸ਼ਕਲ ਹੋ ਗਿਆ ਹੈ। ਟੈਕਸੀਆਂ ਤੇ ਸਰਕਾਰੀ ਆਵਾਜਾਈ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਗੈਸ ਸਟੇਸ਼ਨਾਂ ਉੱਤੇ ਲੰਬੀਆਂ ਕਤਾਰਾਂ ਕਾਰਨ ਕਈ ਵਾਰ ਝੜਪਾਂ ਵੀ ਹੋ ਰਹੀਆਂ ਨੇ। ਇਸ ਮਾਮਲੇ ਉੱਤੇ ਕਿਊਬਾ ਜਾਣ ਵਾਲੀਆਂ ਕੈਨੇਡੀਅਨ ਏਅਰਲਾਈਨਾਂ ਤੇ ਟਰੈਵਲ ਕੰਪਨੀਆਂ ਦੇ ਨਾਲ ਸੰਪਰਕ ਕੀਤਾ ਗਿਆ ਹੈ, ਜਿੱਥੇ ਫਲਾਈਟ ਸੈਂਟਰ Canada ਦੀ ਕਾਰਜਕਾਰੀ ਵਾਈਸ ਪ੍ਰੈਜ਼ੀਡੈਂਟ ਅਨੀਤਾ ਅਮੈਲੀਓ ਨੇ ਕਿਹਾ ਕਿ ਲੋਕਾਂ ਦੀ ਪ੍ਰਤੀਕਿਰਿਆ ਮਿਲੀ-ਜੁਲੀ ਹੈ। ਉਹਨਾਂ ਦੱਸਿਆ ਕਿ ਕਈ ਯਾਤਰੀ, ਖਾਸ ਕਰਕੇ ਜੋ ਪਹਿਲਾਂ ਕਿਊਬਾ ਜਾ ਚੁੱਕੇ ਨੇ, ਹਜੇ ਵੀ ਬੁਕਿੰਗ ਕਰਵਾ ਰਹੇ ਨੇ, ਪਰ ਕੁਝ ਲੋਕ ਸਰਕਾਰੀ ਚੇਤਾਵਨੀਆਂ ਦੇ ਮੱਦੇਨਜ਼ਰ ਆਪਣੀਆਂ ਯਾਤਰਾਵਾਂ ਯੋਜਨਾਵਾਂ ਤੇ ਮੁੜ ਵਿਚਾਰ ਕਰ ਰਹੇ ਨੇ। ਯਾਰਕ ਯੂਨੀਵਰਸਿਟੀ ਦੀ ਸਹਾਇਕ ਪ੍ਰੋਫੈਸਰ ਟੈਮੇਨੀਸ਼ਾ ਜੌਨ ਨੇ ਕਿਹਾ ਕਿ ਊਰਜਾ ਸੰਕਟ ਦਾ ਸਭ ਤੋਂ ਵੱਧ ਅਸਰ ਸਥਾਨਕ ਲੋਕਾਂ ਉੱਤੇ ਪੈਂਦਾ ਹੈ, ਜਦਕਿ ਟੂਰਿਸਟਾਂ ਨੂੰ ਅਕਸਰ ਤਰਜੀਹ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਊਬਾ ਨੂੰ ਕੈਰੇਬੀਅਨ ਖੇਤਰ ਦੇ ਸਭ ਤੋਂ ਅਸੁਰੱਖਿਅਤ ਦੇਸ਼ਾਂ ਦੇ ਵਿੱਚੋਂ ਇੱਕ ਦੱਸਿਆ। ਕਿਊਬਾ ਦੀ ਰਾਸ਼ਟਰੀ ਅੰਕੜਾ ਏਜੰਸੀ ਮੁਤਾਬਕ ਦਸੰਬਰ 2025 ਤੱਕ ਕੈਨੇਡੀਅਨ ਟੂਰਿਸਟਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 12% ਘੱਟ ਰਹੀ ਹੈ। ਹਾਲਾਂਕਿ ਕਿਊਬਾ ਟੂਰਿਸਟ ਬੋਰਡ ਦਾ ਕਹਿਣਾ ਹੈ ਕਿ 2025-26 ਦੀ ਸਰਦੀ ਦੌਰਾਨ ਰਿਜ਼ੋਰਟ ਸੁਰੱਖਿਅਤ ਅਤੇ ਸੁਚੱਜੇ ਤਰੀਕੇ ਦੇ ਨਾਲ ਚੱਲ ਰਹੇ ਨੇ ਅਤੇ ਕੈਨੇਡੀਅਨ ਮਾਰਕੀਟ ਹਜੇ ਵੀ ਸਭ ਤੋਂ ਵੱਡਾ ਸਰੋਤ ਬਣੀ ਹੋਈ ਹੈ। ਫਿਲਹਾਲ ਕਿਊਬਾ ਵਿਆਪਕ ਬਿਜਲੀ ਕਟੌਤੀਆਂ ਤੇ ਆਰਥਿਕ ਸੰਕਟ ਦੇ ਨਾਲ ਜੂਝ ਰਿਹਾ ਹੈ, ਜਿਸ ਦਾ ਕਾਰਨ ਫਿਊਲ ਦੀ ਘਾਟ, ਖਸਤਾ ਹਾਲ ਬੁਨਿਆਦੀ ਢਾਂਚਾ ਤੇ ਅੰਤਰਰਾਸ਼ਟਰੀ ਪਾਬੰਦੀਆਂ ਦੱਸੀਆਂ ਜਾ ਰਹੀਆਂ ਨੇ। ਯਾਤਰੀਆਂ ਦੀਆਂ ਆਨਲਾਈਨ ਟਿੱਪਣੀਆਂ ਵੀ ਵੱਖ-ਵੱਖ ਨੇ ਤੇ ਕੁਝ ਲੋਕ ਕਿਊਬਾ ਨੂੰ ਹਜੇ ਵੀ ਸੁੰਦਰ, ਸੁਰੱਖਿਅਤ ਅਤੇ ਆਰਾਮਦਾਇਕ ਟਿਕਾਣਾ ਦੱਸ ਰਹੇ ਨੇ, ਜਦਕਿ ਕਈ ਲੋਕ ਸਾਵਧਾਨ ਰਹਿਣ ਦੀ ਸਲਾਹ ਦੇ ਰਹੇ ਨੇ। ਫੈਡਰਲ ਸਰਕਾਰ ਨੇ ਮੰਗਲਵਾਰ ਨੂੰ ਕਿਊਬਾ ਦੇ ਲਈ ਆਪਣੀ ਟਰੈਵਲ ਐਡਵਾਈਜ਼ਰੀ ਅਪਡੇਟ ਕਰਦਿਆਂ ਕੈਨੇਡੀਅਨ ਯਾਤਰੀਆਂ ਨੂੰ ਉੱਚ ਪੱਧਰੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ। ਕਿਊਬਾ ਸਰਦੀਆਂ ਦੇ ਮੌਸਮ ਦੌਰਾਨ ਕੈਨੇਡੀਅਨ ਸੈਲਾਨੀਆਂ ਦੇ ਲਈ ਇੱਕ ਲੋਕਪ੍ਰਿਯ ਟਿਕਾਣਾ ਹੈ, ਪਰ ਉੱਥੇ ਵੱਧ ਰਹੀ ਬਿਜਲੀ, ਫਿਊਲ ਅਤੇ ਖਾਣ-ਪੀਣ ਦੀ ਘਾਟ ਨੇ ਚਿੰਤਾ ਵਧਾ ਦਿੱਤੀ ਹੈ। ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਐਡਵਾਈਜ਼ਰੀ ਅਨੁਸਾਰ ਕਿਊਬਾ ਦੇ ਵਿੱਚ ਬਿਜਲੀ, ਪਾਣੀ, ਖਾਣਾ ਅਤੇ ਦਵਾਈਆਂ ਵਰਗੀਆਂ ਬੁਨਿਆਦੀ ਜ਼ਰੂਰਤਾਂ ਦੀ ਕਮੀ ਲਗਾਤਾਰ ਵੱਧ ਰਹੀ ਹੈ, ਜਿਸ ਦਾ ਅਸਰ ਹੁਣ ਰਿਜ਼ੋਰਟਾਂ ਅਤੇ ਹੋਟਲਾਂ ਤੇ ਵੀ ਪੈ ਸਕਦਾ ਹੈ। ਹਾਲਾਤ ਅਨਿਸ਼ਚਿਤ ਨੇ ਅਤੇ ਹੋਰ ਵੀ ਵਿਗੜ ਸਕਦੇ ਨੇ, ਜਿਸ ਦੇ ਨਾਲ ਉਡਾਨਾਂ ਦੇ ਵਿੱਚ ਰੁਕਾਵਟਾਂ ਪੈਦਾ ਹੋਣ ਦੀ ਸੰਭਾਵਨਾ ਹੈ। ਕਿਊਬਾ ਦੇ ਵਿੱਚ ਹਰ ਰੋਜ਼ ਲੰਬੇ ਸਮੇਂ ਦੇ ਲਈ ਯੋਜਨਾਬੱਧ ਬਿਜਲੀ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਕਈ ਵਾਰ ਅਚਾਨਕ ਬਿਜਲੀ ਬੰਦ ਹੋਣ ਦੀਆਂ ਘਟਨਾਵਾਂ 24 ਘੰਟੇ ਤੋਂ ਵੀ ਵੱਧ ਸਮੇਂ ਤੱਕ ਜਾਰੀ ਰਹਿੰਦੀਆਂ ਨੇ। ਹਾਲਾਂਕਿ ਵੱਡੇ ਹੋਟਲ ਅਤੇ ਰਿਜ਼ੋਰਟ ਜਨਰੇਟਰ ਵਰਤਦੇ ਨੇ, ਪਰ ਫਿਊਲ ਦੀ ਘਾਟ ਕਾਰਨ ਇਹਨਾਂ ਸਹੂਲਤਾਂ ਉੱਤੇ ਵੀ ਅਸਰ ਪੈ ਰਿਹਾ ਹੈ, ਜਿਸ ਨਾਲ ਭੋਜਨ, ਪਾਣੀ ਅਤੇ ਗਰਮ ਪਾਣੀ ਦੀ ਸਪਲਾਈ ਪ੍ਰਭਾਵਿਤ ਹੋ ਰਹੀ ਹੈ। ਐਡਵਾਈਜ਼ਰੀ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਫਿਊਲ ਦੀ ਘਾਟ ਕਾਰਨ ਦੇਸ਼ ਦੇ ਵਿੱਚ ਯਾਤਰਾ ਕਰਨਾ ਵੀ ਮੁਸ਼ਕਲ ਹੋ ਗਿਆ ਹੈ। ਟੈਕਸੀਆਂ ਤੇ ਸਰਕਾਰੀ ਆਵਾਜਾਈ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਗੈਸ ਸਟੇਸ਼ਨਾਂ ਉੱਤੇ ਲੰਬੀਆਂ ਕਤਾਰਾਂ ਕਾਰਨ ਕਈ ਵਾਰ ਝੜਪਾਂ ਵੀ ਹੋ ਰਹੀਆਂ ਨੇ। ਇਸ ਮਾਮਲੇ ਉੱਤੇ ਕਿਊਬਾ ਜਾਣ ਵਾਲੀਆਂ ਕੈਨੇਡੀਅਨ ਏਅਰਲਾਈਨਾਂ ਤੇ ਟਰੈਵਲ ਕੰਪਨੀਆਂ ਦੇ ਨਾਲ ਸੰਪਰਕ ਕੀਤਾ ਗਿਆ ਹੈ, ਜਿੱਥੇ ਫਲਾਈਟ ਸੈਂਟਰ Canada ਦੀ ਕਾਰਜਕਾਰੀ ਵਾਈਸ ਪ੍ਰੈਜ਼ੀਡੈਂਟ ਅਨੀਤਾ ਅਮੈਲੀਓ ਨੇ ਕਿਹਾ ਕਿ ਲੋਕਾਂ ਦੀ ਪ੍ਰਤੀਕਿਰਿਆ ਮਿਲੀ-ਜੁਲੀ ਹੈ। ਉਹਨਾਂ ਦੱਸਿਆ ਕਿ ਕਈ ਯਾਤਰੀ, ਖਾਸ ਕਰਕੇ ਜੋ ਪਹਿਲਾਂ ਕਿਊਬਾ ਜਾ ਚੁੱਕੇ ਨੇ, ਹਜੇ ਵੀ ਬੁਕਿੰਗ ਕਰਵਾ ਰਹੇ ਨੇ, ਪਰ ਕੁਝ ਲੋਕ ਸਰਕਾਰੀ ਚੇਤਾਵਨੀਆਂ ਦੇ ਮੱਦੇਨਜ਼ਰ ਆਪਣੀਆਂ ਯਾਤਰਾਵਾਂ ਯੋਜਨਾਵਾਂ ਤੇ ਮੁੜ ਵਿਚਾਰ ਕਰ ਰਹੇ ਨੇ। ਯਾਰਕ ਯੂਨੀਵਰਸਿਟੀ ਦੀ ਸਹਾਇਕ ਪ੍ਰੋਫੈਸਰ ਟੈਮੇਨੀਸ਼ਾ ਜੌਨ ਨੇ ਕਿਹਾ ਕਿ ਊਰਜਾ ਸੰਕਟ ਦਾ ਸਭ ਤੋਂ ਵੱਧ ਅਸਰ ਸਥਾਨਕ ਲੋਕਾਂ ਉੱਤੇ ਪੈਂਦਾ ਹੈ, ਜਦਕਿ ਟੂਰਿਸਟਾਂ ਨੂੰ ਅਕਸਰ ਤਰਜੀਹ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਊਬਾ ਨੂੰ ਕੈਰੇਬੀਅਨ ਖੇਤਰ ਦੇ ਸਭ ਤੋਂ ਅਸੁਰੱਖਿਅਤ ਦੇਸ਼ਾਂ ਦੇ ਵਿੱਚੋਂ ਇੱਕ ਦੱਸਿਆ। ਕਿਊਬਾ ਦੀ ਰਾਸ਼ਟਰੀ ਅੰਕੜਾ ਏਜੰਸੀ ਮੁਤਾਬਕ ਦਸੰਬਰ 2025 ਤੱਕ ਕੈਨੇਡੀਅਨ ਟੂਰਿਸਟਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 12% ਘੱਟ ਰਹੀ ਹੈ। ਹਾਲਾਂਕਿ ਕਿਊਬਾ ਟੂਰਿਸਟ ਬੋਰਡ ਦਾ ਕਹਿਣਾ ਹੈ ਕਿ 2025-26 ਦੀ ਸਰਦੀ ਦੌਰਾਨ ਰਿਜ਼ੋਰਟ ਸੁਰੱਖਿਅਤ ਅਤੇ ਸੁਚੱਜੇ ਤਰੀਕੇ ਦੇ ਨਾਲ ਚੱਲ ਰਹੇ ਨੇ ਅਤੇ ਕੈਨੇਡੀਅਨ ਮਾਰਕੀਟ ਹਜੇ ਵੀ ਸਭ ਤੋਂ ਵੱਡਾ ਸਰੋਤ ਬਣੀ ਹੋਈ ਹੈ। ਫਿਲਹਾਲ ਕਿਊਬਾ ਵਿਆਪਕ ਬਿਜਲੀ ਕਟੌਤੀਆਂ ਤੇ ਆਰਥਿਕ ਸੰਕਟ ਦੇ ਨਾਲ ਜੂਝ ਰਿਹਾ ਹੈ, ਜਿਸ ਦਾ ਕਾਰਨ ਫਿਊਲ ਦੀ ਘਾਟ, ਖਸਤਾ ਹਾਲ ਬੁਨਿਆਦੀ ਢਾਂਚਾ ਤੇ ਅੰਤਰਰਾਸ਼ਟਰੀ ਪਾਬੰਦੀਆਂ ਦੱਸੀਆਂ ਜਾ ਰਹੀਆਂ ਨੇ। ਯਾਤਰੀਆਂ ਦੀਆਂ ਆਨਲਾਈਨ ਟਿੱਪਣੀਆਂ ਵੀ ਵੱਖ-ਵੱਖ ਨੇ ਤੇ ਕੁਝ ਲੋਕ ਕਿਊਬਾ ਨੂੰ ਹਜੇ ਵੀ ਸੁੰਦਰ, ਸੁਰੱਖਿਅਤ ਅਤੇ ਆਰਾਮਦਾਇਕ ਟਿਕਾਣਾ ਦੱਸ ਰਹੇ ਨੇ, ਜਦਕਿ ਕਈ ਲੋਕ ਸਾਵਧਾਨ ਰਹਿਣ ਦੀ ਸਲਾਹ ਦੇ ਰਹੇ ਨੇ। ਫੈਡਰਲ ਸਰਕਾਰ ਨੇ ਮੰਗਲਵਾਰ ਨੂੰ ਕਿਊਬਾ ਦੇ ਲਈ ਆਪਣੀ ਟਰੈਵਲ ਐਡਵਾਈਜ਼ਰੀ ਅਪਡੇਟ ਕਰਦਿਆਂ ਕੈਨੇਡੀਅਨ ਯਾਤਰੀਆਂ ਨੂੰ ਉੱਚ ਪੱਧਰੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ। ਕਿਊਬਾ ਸਰਦੀਆਂ ਦੇ ਮੌਸਮ ਦੌਰਾਨ ਕੈਨੇਡੀਅਨ ਸੈਲਾਨੀਆਂ ਦੇ ਲਈ ਇੱਕ ਲੋਕਪ੍ਰਿਯ ਟਿਕਾਣਾ ਹੈ, ਪਰ ਉੱਥੇ ਵੱਧ ਰਹੀ ਬਿਜਲੀ, ਫਿਊਲ ਅਤੇ ਖਾਣ-ਪੀਣ ਦੀ ਘਾਟ ਨੇ ਚਿੰਤਾ ਵਧਾ ਦਿੱਤੀ ਹੈ। ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਐਡਵਾਈਜ਼ਰੀ ਅਨੁਸਾਰ ਕਿਊਬਾ ਦੇ ਵਿੱਚ ਬਿਜਲੀ, ਪਾਣੀ, ਖਾਣਾ ਅਤੇ ਦਵਾਈਆਂ ਵਰਗੀਆਂ ਬੁਨਿਆਦੀ ਜ਼ਰੂਰਤਾਂ ਦੀ ਕਮੀ ਲਗਾਤਾਰ ਵੱਧ ਰਹੀ ਹੈ, ਜਿਸ ਦਾ ਅਸਰ ਹੁਣ ਰਿਜ਼ੋਰਟਾਂ ਅਤੇ ਹੋਟਲਾਂ ਤੇ ਵੀ ਪੈ ਸਕਦਾ ਹੈ। ਹਾਲਾਤ ਅਨਿਸ਼ਚਿਤ ਨੇ ਅਤੇ ਹੋਰ ਵੀ ਵਿਗੜ ਸਕਦੇ ਨੇ, ਜਿਸ ਦੇ ਨਾਲ ਉਡਾਨਾਂ ਦੇ ਵਿੱਚ ਰੁਕਾਵਟਾਂ ਪੈਦਾ ਹੋਣ ਦੀ ਸੰਭਾਵਨਾ ਹੈ। ਕਿਊਬਾ ਦੇ ਵਿੱਚ ਹਰ ਰੋਜ਼ ਲੰਬੇ ਸਮੇਂ ਦੇ ਲਈ ਯੋਜਨਾਬੱਧ ਬਿਜਲੀ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਕਈ ਵਾਰ ਅਚਾਨਕ ਬਿਜਲੀ ਬੰਦ ਹੋਣ ਦੀਆਂ ਘਟਨਾਵਾਂ 24 ਘੰਟੇ ਤੋਂ ਵੀ ਵੱਧ ਸਮੇਂ ਤੱਕ ਜਾਰੀ ਰਹਿੰਦੀਆਂ ਨੇ। ਹਾਲਾਂਕਿ ਵੱਡੇ ਹੋਟਲ ਅਤੇ ਰਿਜ਼ੋਰਟ ਜਨਰੇਟਰ ਵਰਤਦੇ ਨੇ, ਪਰ ਫਿਊਲ ਦੀ ਘਾਟ ਕਾਰਨ ਇਹਨਾਂ ਸਹੂਲਤਾਂ ਉੱਤੇ ਵੀ ਅਸਰ ਪੈ ਰਿਹਾ ਹੈ, ਜਿਸ ਨਾਲ ਭੋਜਨ, ਪਾਣੀ ਅਤੇ ਗਰਮ ਪਾਣੀ ਦੀ ਸਪਲਾਈ ਪ੍ਰਭਾਵਿਤ ਹੋ ਰਹੀ ਹੈ।
ਐਡਵਾਈਜ਼ਰੀ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਫਿਊਲ ਦੀ ਘਾਟ ਕਾਰਨ ਦੇਸ਼ ਦੇ ਵਿੱਚ ਯਾਤਰਾ ਕਰਨਾ ਵੀ ਮੁਸ਼ਕਲ ਹੋ ਗਿਆ ਹੈ। ਟੈਕਸੀਆਂ ਤੇ ਸਰਕਾਰੀ ਆਵਾਜਾਈ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਗੈਸ ਸਟੇਸ਼ਨਾਂ ਉੱਤੇ ਲੰਬੀਆਂ ਕਤਾਰਾਂ ਕਾਰਨ ਕਈ ਵਾਰ ਝੜਪਾਂ ਵੀ ਹੋ ਰਹੀਆਂ ਨੇ। ਇਸ ਮਾਮਲੇ ਉੱਤੇ ਕਿਊਬਾ ਜਾਣ ਵਾਲੀਆਂ ਕੈਨੇਡੀਅਨ ਏਅਰਲਾਈਨਾਂ ਤੇ ਟਰੈਵਲ ਕੰਪਨੀਆਂ ਦੇ ਨਾਲ ਸੰਪਰਕ ਕੀਤਾ ਗਿਆ ਹੈ, ਜਿੱਥੇ ਫਲਾਈਟ ਸੈਂਟਰ Canada ਦੀ ਕਾਰਜਕਾਰੀ ਵਾਈਸ ਪ੍ਰੈਜ਼ੀਡੈਂਟ ਅਨੀਤਾ ਅਮੈਲੀਓ ਨੇ ਕਿਹਾ ਕਿ ਲੋਕਾਂ ਦੀ ਪ੍ਰਤੀਕਿਰਿਆ ਮਿਲੀ-ਜੁਲੀ ਹੈ। ਉਹਨਾਂ ਦੱਸਿਆ ਕਿ ਕਈ ਯਾਤਰੀ, ਖਾਸ ਕਰਕੇ ਜੋ ਪਹਿਲਾਂ ਕਿਊਬਾ ਜਾ ਚੁੱਕੇ ਨੇ, ਹਜੇ ਵੀ ਬੁਕਿੰਗ ਕਰਵਾ ਰਹੇ ਨੇ, ਪਰ ਕੁਝ ਲੋਕ ਸਰਕਾਰੀ ਚੇਤਾਵਨੀਆਂ ਦੇ ਮੱਦੇਨਜ਼ਰ ਆਪਣੀਆਂ ਯਾਤਰਾਵਾਂ ਯੋਜਨਾਵਾਂ ਤੇ ਮੁੜ ਵਿਚਾਰ ਕਰ ਰਹੇ ਨੇ। ਯਾਰਕ ਯੂਨੀਵਰਸਿਟੀ ਦੀ ਸਹਾਇਕ ਪ੍ਰੋਫੈਸਰ ਟੈਮੇਨੀਸ਼ਾ ਜੌਨ ਨੇ ਕਿਹਾ ਕਿ ਊਰਜਾ ਸੰਕਟ ਦਾ ਸਭ ਤੋਂ ਵੱਧ ਅਸਰ ਸਥਾਨਕ ਲੋਕਾਂ ਉੱਤੇ ਪੈਂਦਾ ਹੈ, ਜਦਕਿ ਟੂਰਿਸਟਾਂ ਨੂੰ ਅਕਸਰ ਤਰਜੀਹ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਊਬਾ ਨੂੰ ਕੈਰੇਬੀਅਨ ਖੇਤਰ ਦੇ ਸਭ ਤੋਂ ਅਸੁਰੱਖਿਅਤ ਦੇਸ਼ਾਂ ਦੇ ਵਿੱਚੋਂ ਇੱਕ ਦੱਸਿਆ। ਕਿਊਬਾ ਦੀ ਰਾਸ਼ਟਰੀ ਅੰਕੜਾ ਏਜੰਸੀ ਮੁਤਾਬਕ ਦਸੰਬਰ 2025 ਤੱਕ ਕੈਨੇਡੀਅਨ ਟੂਰਿਸਟਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 12% ਘੱਟ ਰਹੀ ਹੈ। ਹਾਲਾਂਕਿ ਕਿਊਬਾ ਟੂਰਿਸਟ ਬੋਰਡ ਦਾ ਕਹਿਣਾ ਹੈ ਕਿ 2025-26 ਦੀ ਸਰਦੀ ਦੌਰਾਨ ਰਿਜ਼ੋਰਟ ਸੁਰੱਖਿਅਤ ਅਤੇ ਸੁਚੱਜੇ ਤਰੀਕੇ ਦੇ ਨਾਲ ਚੱਲ ਰਹੇ ਨੇ ਅਤੇ ਕੈਨੇਡੀਅਨ ਮਾਰਕੀਟ ਹਜੇ ਵੀ ਸਭ ਤੋਂ ਵੱਡਾ ਸਰੋਤ ਬਣੀ ਹੋਈ ਹੈ। ਫਿਲਹਾਲ ਕਿਊਬਾ ਵਿਆਪਕ ਬਿਜਲੀ ਕਟੌਤੀਆਂ ਤੇ ਆਰਥਿਕ ਸੰਕਟ ਦੇ ਨਾਲ ਜੂਝ ਰਿਹਾ ਹੈ, ਜਿਸ ਦਾ ਕਾਰਨ ਫਿਊਲ ਦੀ ਘਾਟ, ਖਸਤਾ ਹਾਲ ਬੁਨਿਆਦੀ ਢਾਂਚਾ ਤੇ ਅੰਤਰਰਾਸ਼ਟਰੀ ਪਾਬੰਦੀਆਂ ਦੱਸੀਆਂ ਜਾ ਰਹੀਆਂ ਨੇ। ਯਾਤਰੀਆਂ ਦੀਆਂ ਆਨਲਾਈਨ ਟਿੱਪਣੀਆਂ ਵੀ ਵੱਖ-ਵੱਖ ਨੇ ਤੇ ਕੁਝ ਲੋਕ ਕਿਊਬਾ ਨੂੰ ਹਜੇ ਵੀ ਸੁੰਦਰ, ਸੁਰੱਖਿਅਤ ਅਤੇ ਆਰਾਮਦਾਇਕ ਟਿਕਾਣਾ ਦੱਸ ਰਹੇ ਨੇ, ਜਦਕਿ ਕਈ ਲੋਕ ਸਾਵਧਾਨ ਰਹਿਣ ਦੀ ਸਲਾਹ ਦੇ ਰਹੇ ਨੇ।